ਬਾਕਸ ਵੀ ਗੱਡੀ 'ਚ ਹੀ ਰਹਿਣ ਦਿਓ।
ਹਾਂਜੀ, ਸਭ ਨੂੰ ਜੈ ਮਸੀਹ ਦੀ। ਮੈਂ ਕਹਿੰਦਾ ਇਸ ਤਰ੍ਹਾਂ ਕਿ ਇਹ ਬਹੁਤ ਵੱਡੀ ਮੁਸ਼ਕਲ ਹੈ ਸਾਨੂੰ। ਬਹੁਤ ਜਗ੍ਹਾ ਦੇ ਉੱਤੇ ਅ, ਕਬਰ ਜਿਹੜੀ ਹੈ ਜਦੋਂ ਪੱਟਦੇ ਆ, ਉਹ ਪਟਾਈ ਜਾਂਦੀ ਆ। ਹੁਣ ਵੀ ਜਿਹੜੀ ਆ ਕਬਰ ਪੁੱਟੀ ਗਈ ਆ ਤੇ ਸਾਨੂੰ ਇੱਥੇ ਅ, ਰੋਕਿਆ ਗਿਆ, ਜਿਹੜੇ ਇਹ ਡੇਰੇ ਵਾਲੇ ਆ, ਜਿਹੜੇ ਲੋਕ ਇੱਥੋਂ ਦੇ ਵਿਰੋਧੀ ਆ। ਤੇ ਅਸੀਂ ਸਾਡੇ ਵਾਸਤੇ ਬਹੁਤ ਦੁੱਖ ਦੀ ਇਹ ਗੱਲ ਆ, ਬਲਕਿ ਮਸੀਹ ਭਾਈਚਾਰੇ ਦੇ ਲਈ ਬਹੁਤ ਦੁੱਖ ਦੀ ਗੱਲ ਆ ਕਿ ਸਾਹੀ ਲੰਮੇ ਸਮੇਂ ਤੋਂ ਅਸੀਂ ਅ, ਬੇਨਤੀ ਕਰ ਰਹੇ ਹਾਂ ਕਿ ਸਾਡੇ ਵਾਸਤੇ ਕਬਰਸਤਾਨ ਦੀ ਜਗ੍ਹਾ ਦਿੱਤੀ ਜਾਵੇ, ਕਬਰਸਤਾਨ ਦੀ ਜਗ੍ਹਾ ਦਿੱਤੀ ਜਾਵੇ। ਅਸੀਂ ਥੱਕ ਗਏ ਹਾਂ ਗੇੜੇ ਮਾਰ ਮਾਰ ਕੇ ਕਚਹਿਰੀ ਦੇ, ਚੌਂਕ ਦੇ, ਅਫਸਰਾਂ ਦੇ, ਪਰ ਅਜੇ ਤੇ ਸਾਡਾ ਮਸਲਾ ਹੱਲ ਨਹੀਂ ਹੋਇਆ। ਹੁਣ ਅਸੀਂ ਇਦਾਂ ਕਰਾਂਗੇ, ਅਸੀਂ ਜਾ ਕੇ ਤੇ ਰੋਡ ਨੂੰ ਜਾਮ ਕਰਾਂਗੇ ਤੇ ਡੈੱਡ ਬੋਡੀ ਉੱਥੇ ਲਿਜਾ ਕੇ ਰੱਖਾਂਗੇ ਚੌਂਕ ਦੇ ਵਿੱਚ।
ਜਦੋਂ ਜਗ੍ਹਾ ਅ, ਮੁੱਲ ਹੀ ਲਿੱਤੀ ਗਈ ਆ, ਫਿਰ ਪ੍ਰੋਬਲਮ ਕਿੱਥੇ ਆ ਗਈ ਹੈ?
ਫਿਰ ਮੁੱਲ ਲਿੱਤੀ ਗਈ ਜਗ੍ਹਾ ਤੇ ਹੁਣ ਪ੍ਰੋਬਲਮ ਆਉਣੀ ਨਹੀਂ ਚਾਹੀਦੀ ਕਿ ਪਤਾ ਨਹੀਂ ਇਹਨਾਂ ਦੇ ਦਿਲ ਦੇ ਵਿੱਚ।
ਕਿੰਨਾਂ ਵੱਲੋਂ ਰੋਕੀ ਜਾ ਰਹੀ ਹੈ ਹੁਣ?
ਜਿਹੜੇ ਆਹ ਲੋਕ ਜਿਹੜੇ ਇੱਥੇ ਡੇਰੇ ਵਾਲੇ ਆ।
ਕੀ ਕਹਿ ਰਹੇ ਹੋ?
ਉਹ ਕਹਿੰਦੇ ਵੀ ਨਹੀਂ, ਅਸੀਂ ਇੱਥੇ ਮੁਰਦਾ ਤੁਹਾਡਾ ਦਫਨਾਉਣ ਨਹੀਂ ਦੇਣਾ।
ਕਿੰਨੀ ਜਗ੍ਹਾ ਲਿੱਤੀ ਗਈ?
ਜ- ਇੱਕ ਕਿੱਲਾ ਹੈ ਜਗ੍ਹਾ ਹੈ ਜੀ।
ਕਿੰਨਾਂ ਵੱਲੋਂ ਲੈ ਕੇ ਦਿੱਤੀ ਗਈ?
ਪਾਸਟਰ ਖੋਜੇਵਾਲ ਦਿਓਲ। ਹਾਂਜੀ, ਖੋਜੇਵਾਲ ਪਾਸਟਰ ਦਿਓਲ।
ਕੋਈ ਸ਼ਰਾਰਤੀ ਲੋਕ ਕਪੂਰਥਲਾ ਸ਼ਹਿਰ ਦੇ ਅ, ਇੱਥੇ ਵਿਘਨ ਪਾ ਰਹੇ ਆ ਮੁਰਦੇ ਨੂੰ ਦੱਬਣ ਵਾਸਤੇ। ਜਗ੍ਹਾ ਜਗ੍ਹਾ ਜਿਹੜੀ ਆ ਕ੍ਰਿਸਚਨ ਭਾਈਚਾਰੇ ਵੱਲੋਂ ਜਿਹੜਾ ਇੱਕ ਏਕੜ ਲਿਆ ਗਿਆ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਜਗ੍ਹਾ ਦੇ ਉੱਤੇ ਅਸੀਂ ਬੁਲਾਇਆ ਵਾ ਆਪਣੀ ਹੈਲਪ ਵਾਸਤੇ। ਤੇ ਇਹਨਾਂ ਸ਼ਰਾਰਤੀ ਲੋਕਾਂ ਦੇ ਕੋਲ ਦਾਤਰ, ਕਿਰਪਾਨਾਂ ਤੇ ਹੋਰ ਵੀ ਮਾਰੂ ਹਥਿਆਰ ਆ। ਜੇ ਸਾਡੀ ਕਿਸੇ ਦੇ ਨਾਲ ਵੀ ਕੋਈ ਹਬੀ ਨਬੀ ਹੋ ਗਈ ਜਾਂ ਨੁਕਸਾਨ ਹੋਇਆ ਤੇ ਇਹ ਲੋਕ ਜ਼ਿੰਮੇਵਾਰ ਹੋਣਗੇ।
ਕੌਣ ਲੋਕ ਆ ਉਹ? ਕੌਣ ਲੋਕ ਆ ਜਿਹੜੇ?
ਇੱਕ ਜੀਆ ਲਾਲ ਆ ਤੇ ਉਹਦੇ ਨਾਲ ਜਿਹੜੇ ਚਾਲੀ ਪੰਜਾਹ ਲੋਕ ਹੋਰ ਆ, ਜਿਹੜੇ ਲੋਕ ਸਾਨੂੰ ਕਬਰ ਵਿੱਚ ਮੁਰਦਾ ਦਬਣ ਤੋਂ ਰੋਕ ਰਹੇ ਆ, ਜਦ ਕਿ ਇਸ ਜਗ੍ਹਾ ਨਾਲ ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਆ।
ਅੱਗੇ ਉੱਥੇ ਕੋਈ ਦਫਨਾਈਆਂ ਗਈਆਂ ਕੋਈ?
ਨਹੀਂ, ਅਜੇ ਨਵਾਂ ਨਵੀਂ ਜਗ੍ਹਾ, ਦੋ ਮਹੀਨੇ ਪਹਿਲਾਂ ਨਵੀਂ ਜਗ੍ਹਾ ਲਈ ਗਈ ਆ ਤੇ ਅੱਜ ਹੀ ਪਹਿਲਾ ਮੁਰਦਾ ਜਿਹੜਾ ਵਾ ਉਸ ਜਗ੍ਹਾ ਤੇ ਲੈ ਕੇ ਜਾ ਰਹੇ ਸੀ ਤੇ ਇਹਨਾਂ ਲੋਕਾਂ ਨੇ ਕੀ ਕੀਤਾ, ਰਸਤੇ ਵਿੱਚ ਟਰਾਲੀਆਂ ਲਾਤੀਆਂ, ਗੱਡੀਆਂ ਲਾ- ਲਾਤੀਆਂ। ਅਸੀਂ ਤਿੰਨ ਘੰਟੇ ਤੋਂ ਇਸ ਜਗ੍ਹਾ ਦੇ ਉੱਤੇ ਖੜੇ ਆ।
ਜਿਹੜਾ ਅਹ, ਲਾਸ਼ ਲੈ ਕੇ ਗਏ, ਕੌਣ ਸੀਗੇ ਉਹ?
ਕੀ ਨਾਮ ਹੈ ਜਿਹਦੇ ਐਕਸਪਾਇਰ ਹੋਏ, ਕੌਣ?
ਜਿਹੜੇ ਅਹ, ਪਾਸਟਰ ਬਲਵੀਰ ਜੀ ਆ।
ਹਾਂਜੀ, ਉਹ ਉਹਦਾ ਨਾਮ ਸ਼ਮੂਨ ਸੀਗਾ ਜੀ, ਤੇਤੀ ਸਾਲ ਦੀ ਉਮਰ ਹੈ, ਅਨਮੈਰਿਡ ਸੀਗਾ।
ਇਹ ਉਹਨਾਂ ਦੇ
ਤੇ ਬਹੁਤ ਹੀ ਅਸੀਂ ਦੁਖੀ ਹਾਂ ਤੋਂ ਤੋਂ ਮਤਲਬ ਹੋਰ ਸਾਨੂੰ ਇਹ ਮੁਸ਼ਕਲ
ਤੁਹਾਨੂੰ ਕਿਤੇ ਹੋਰ ਨਹੀਂ ਸਰਕਾਰ ਨੇ ਜਗ੍ਹਾ ਦਿੱਤੀ?
ਨਹੀਂ, ਹਾਂਜੀ, ਕਿਤੇ ਵੀ ਸਾਨੂੰ
ਸਰਕਾਰੀ ਤੌਰ ਤੇ ਕੋਈ ਨਹੀਂ ਹੈ?
ਨਹੀਂ, ਨਹੀਂ।
ਕੋਈ ਜਗ੍ਹਾ ਨਹੀਂ।
ਅੱਗੇ ਕਿੱਥੇ ਫਿਰ ਦਫਨਾਉ?
ਉਦੋਂ ਪਹਿਲਾਂ ਜਿਹੜੇ ਸੀ ਉਹ ਡੀਸੀ ਸਾਊਂਡ ਸੀ, ਉਹ ਭਰ ਗਿਆ ਆ। ਅਠਾਰਾਂ ਸੌ ਈਸਵੀ ਦਾ ਅੰਗਰੇਜ਼ਾਂ ਦੇ ਟਾਈਮ ਦਾ ਕਬਰਸਤਾਨ, ਉੱਥੇ ਹੁਣ ਬਿਲਕੁਲ ਜਗ੍ਹਾ ਹੈ ਨਹੀਂ। ਜੇ ਅਸੀਂ ਦੱਬਦੇ ਹਾਂ ਤਾਂ ਥੱਲਿਓਂ ਦੂਜੀਆਂ ਹੱਡੀਆਂ ਨਿਕਲਦੀਆਂ।
ਤੇ ਇਹ ਜਿਹੜਾ ਦੂਆ ਪੱਖ ਆ, ਉਹ ਕੀ ਕਹਿ ਰਿਹਾ ਕਿ ਕਿਉਂ ਨਹੀਂ ਦਫਨਾਉਣ ਦੇਣਾ?
ਪਤਾ ਨਹੀਂ ਇਹ ਹੁਣ ਉਹਨਾਂ ਨੂੰ ਵਿਰੋਧੀਆਂ ਨੂੰ ਪਤਾ ਵੀ ਕਿਉਂ ਸਾਨੂੰ ਰੋਕ ਰਹੇ ਆ।
ਬਾਰੇ ਤਾਂ ਪਤਾ ਹੀ ਨਹੀਂ।
ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਉਸ ਜਗ੍ਹਾ ਤੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਆ।
ਪੁੱਛਿਆ ਉਹ ਕਿ ਕਾਹਤੋਂ ਰੋਕ ਰਹੇ?
ਉਹ ਕਹਿੰਦੇ ਵੀ ਅਸੀਂ ਇੱਥੇ ਬਣਨ ਨਹੀਂ ਦੇਣਾ ਕਬਰਸਤਾਨ।
ਕਬਰਸਤਾਨ ਨਹੀਂ ਬਣਨਾ।
ਹਾਂਜੀ।
ਸਭ ਤੋਂ ਪਹਿਲਾਂ ਸਾਰੇ ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਮਸਲਾ ਈਸਾਈ ਭਾਈਚਾਰੇ ਵੱਲੋਂ ਦਫਨਾਉਣ ਦੀ ਗੱਲ ਕੀਤੀ ਗਈ ਮੁਰਦੇ ਨੂੰ, ਪਹਿਲੀ ਗੱਲ ਤਾਂ ਇੱਥੇ ਕੋਈ ਮੁਰਦੇ ਘਾਟ ਹੈ ਹੀ ਨਹੀਂਗਾ। ਜਿਹੜੀ ਜਗ੍ਹਾ ਦੀ ਗੱਲ ਆਪਾਂ ਕਰਦੇ ਹਾਂ, ਇਹ ਮੁਸ਼ਤਰਕਾ ਖਾਤਾ ਔਰ ਨਜ਼ੂਲ ਲੈਣਾ।
ਜੇ ਇਹਨਾਂ ਦੀ ਆਪਣੀ ਪਰਸਨਲ ਪ੍ਰਾਪਰਟੀ ਹੋਵੇ ਜਾਂ ਇਹਦੀ ਕੋਈ ਮਨਜ਼ੂਰੀ ਹੋਵੇ ਤਾਂ ਅਸੀਂ ਰੋਕਦੇ ਨਹੀਂ। ਇਸ ਇਲਾਕੇ ਦੇ ਲੋਕਾਂ ਨੇ ਮੇਰੇ ਤੱਕ ਅਪਰੋਚ ਕੀਤੀ ਆ। ਜੇ ਲੋਕ ਇੱਥੇ ਰਿਹਾਇਸ਼ੀ ਆ, ਨਜ਼ਦੀਕ ਦਰਬਾਰ ਆ, ਧਾਰਮਿਕ ਜਗ੍ਹਾ ਆ, ਉਹਨਾਂ ਨੇ ਇਸ ਗੱਲ ਨੂੰ ਇਗਨੋਰ ਕੀਤਾ, ਇਹ ਕੰਮ ਨਹੀਂ ਹੋਣਾ ਚਾਹੀਦਾ ਹੈਗਾ। ਉਹਨਾਂ ਨੇ ਇਤਰਾਜ਼ ਕੀਤਾ ਇਸ ਗੱਲ ਦਾ। ਤੁਹਾਡੀ ਗੱਲ ਸ਼ਹਿਰ ਇਹ ਸ਼ਹਿਰ ਦੇ ਹੁੰਦਿਆਂ ਹੋਇਆਂ ਮੈਨੂੰ ਹਰ ਸਾਥੀਆਂ ਨੂੰ ਜਾਣ ਦੀ ਲੋੜ ਪੈਂਦੀ। ਜੇ ਜੈਨੂਅਨ ਗੱਲ ਹੁੰਦੀ ਤਾਂ ਅਸੀਂ ਨਾ ਕਰਦੇ ਵੀ ਜਦੋਂ ਇਹ ਰਕਬਾ ਹੀ ਨਹੀਂਗਾ, ਕੋਈ ਮਾਲਕੀ ਨਹੀਂ ਗੀ। ਇਸ ਗੱਲ ਨੂੰ ਤਸਦੀਕ ਐਸਡੀਐਮ ਸਾਹਿਬ ਵੀ ਕਹਿ ਗਏ ਆ, ਤਹਿਸੀਲਦਾਰ ਸਾਹਿਬ ਵੀ ਮੰਨ ਕੇ ਗਏ ਆ ਵੀ ਇਹ ਸਰਕਾਰੀ ਰਕਬਾ, ਇੱਥੇ ਕੰਮ ਨਹੀਂ ਹੋ ਸਕਦਾ ਗਾ। ਬਸ ਆਹੀ ਗੱਲ ਹੋਈ, ਹੋਰ ਸਾਡੀ ਇਹਨਾਂ ਕੋਈ ਕਿਹੜੀ ਪਰਸਨਲ ਕੋਈ ਖਰੀਦੀ ਭਾਜੀ, ਜਦੋਂ ਐਸਡੀਐਮ ਸਾਹਿਬ ਖੁਦ ਕਹਿ ਗਏ ਆ ਇਹ ਕੋਈ ਖਰੀਦ ਹੀ ਨਹੀਂ ਸਕਦਾ ਇਹਨੂੰ।
ਪਰ ਉਹ ਕਹਿੰਦੇ ਕੋਈ ਖਰੀਦੀ ਹੋਈ ਕਿ ਮਾਲਕ
ਉਹ ਕਹਿੰਦੇ ਖੋਜੇਵਾਲ ਚਰਚ ਨੇ ਦਿੱਤੀ ਹੈ।
ਉਹ ਕਹਿੰਦੇ ਖੋਜੇ ਚਰਚ ਤੇ ਉੱਥੇ ਜਾ ਕਰਨਾ, ਇਹ ਖਰੀਦ ਹੀ ਨਹੀਂ ਸਾਨੂੰ ਨਜ਼ੂਲ ਲੈਣ ਜ਼ਮੀਨ ਕੋਈ ਖਰੀਦ ਸਕਦਾ।
ਉਹਨਾਂ ਦਾ
ਕਹਿਣਾ ਵਾ ਵੀ ਸਾਨੂੰ ਇੱਕ ਕਿੱਲਾ ਜਿਹੜੀ ਜ਼ਮੀਨ ਆ ਉਹ ਡੋਰ ਚਰਚ ਖੋਜੇਵਾਲ ਨੇ ਸਾਨੂੰ ਖਰੀਦ ਕੇ ਦਿੱਤੀ।
ਭਾਜੀ ਆਪਾਂ ਤੁਹਾਨੂੰ ਦੱਸਤੇ, ਇੱਕ ਮਿੰਟ, ਆਪਾਂ ਤੁਹਾਨੂੰ ਦੱਸਤਾ ਵੀ ਇਹ ਜਿਹੜੀ ਜ਼ਮੀਨ ਹੈਗੀ ਆ, ਨਜ਼ੂਰ ਦਾ ਰਕਬਾ ਹੈਗਾ, ਜੋ ਅਲਾਟਮੈਂਟ ਹੈਗੀ ਆ, ਮੁਸ਼ਤਰਕਾ ਖਾਤਾ ਚਾਰ ਭਰਾਵਾਂ ਦਾ, ਇਹ ਚਰਚਾ ਨੇ ਕਿਵੇਂ ਦੇ ਦਿੱਤੀ ਹੈ? ਉਦਾਂ ਤਾਂ ਲੋਕੀ ਹਜ਼ਾਰਾਂ ਐਫੀਡੇਵਿਟ ਕਰਾਈ ਫਿਰਦੇ ਆ।
ਉਹਦਾ ਨਾਂ ਲੈ ਰਹੇ ਜੀਆ ਲਾਲ ਨਾਰ ਆਪਣੇ ਮੁੰਡਿਆਂ ਨੂੰ ਲੈ ਕੇ ਆਏ ਆ ਤੇ ਜਬਰਨ ਰੋਕਿਆ ਗਿਆ।
ਆ ਮੁੰਡੇ ਜਾਂ ਕਿੱਥੇ ਆ? ਦੇਖੋ ਮੁੰਡੇ ਹੈਂ, ਸੇਵਾਦਾਰ ਆ, ਦਰਬਾਰ ਦੇ ਸੇਵਾਦਾਰ ਆ, ਠੀਕ ਹੈ।
ਸੇਵਾਦਾਰੀ ਦਰਬਾਰ ਦੇ ਸੇਵਾਦਾਰ,
ਆ ਇਲਾਕਾ ਨਿਵਾਸੀ ਆ ਜੀ ਜਿਹੜੇ ਆ ਦੇਖੋ।
ਆ ਜ਼ਮੀਨਾਂ ਵਾਲੇ ਆ ਲੋਕ ਇੱਥੇ ਰਹਿੰਦੇ ਆ, ਰਿਹਾਇਸ਼ੀ ਲੋਕ ਆ, ਠੀਕ ਹੈ ਜੀ। ਕੋਈ ਐਸੀ ਗੱਲ ਹਵੇਲੀ ਵਾਲੇ ਇੱਥੇ ਲਾਗੇ ਬੈਠੇ ਆ, ਕੋਈ ਐਸੀ ਗੱਲ ਨਹੀਂ।
ਹਵੇਲੀ ਵਾਲੇ ਆ ਵਾ ਜੀ।
ਕਹਿੰਦੇ ਜੇਕਰ ਸਾਨੂੰ ਦਫਨਾਉਣ ਨਹੀਂ ਤਾਂ ਡੀਸੀ ਚੌਂਕ ਧਰਨਾ ਲਾਵਾਂਗੇ ਡੈੱਡ ਬੋਡੀ ਰੱਖ ਕੇ।
ਇਹ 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 ਪ੍ਰਸ਼ਾਸਨ ਦੀ ਹੈ ਜੀ, ਦੇਖੋ ਸਾਡੀ ਥੋੜ੍ਹਾ ਗੱਲ।
ਮੋਸਟ welcome ਲਾਉਣ ਜੀ।
ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ।
ਹਾਂਜੀ, ਮਾਹੌਲ ਜੇ ਲੋਕ ਜਾਣ ਕੇ ਖਰਾਬ ਕਰਨਾ ਚਾਹੁੰਦੇ ਆ, ਅਸੀਂ ਥੋੜ੍ਹਾ ਚਾਹੁੰਦੇ ਕੋਈ ਵੀ, ਠੀਕ ਹੈ ਨਾ?
ਸ਼ਹਿਰ ਦਾ ਮਾਹੌਲ ਖਰਾਬ।
ਤੇ ਪ੍ਰਸ਼ਾਸਨ ਨੇ ਦੇਖਣਾ, ਜੇ ਮੰਨ ਲਓ ਜਾਇਜ਼ ਬੰਦੇ ਰੋਕਦੇ ਥੋੜ੍ਹਾ ਸੀਗੇ।
ਪ੍ਰਸ਼ਾਸਨ ਨਾਲ ਕੀ ਤੁਹਾਡਾ ਵਾਰਤਾਲਾਪ ਹੋਇਆ ਆਏ?
ਇਹ ਪ੍ਰਸ਼ਾਸਨ ਅਸੀਂ ਆਪਣੀ ਗੱਲ ਦੱਸਤੀ, ਜ਼ਿਆ- ਜ਼ਿਆਦਾ ਗੱਲ ਪ੍ਰਸ਼ਾਸਨ ਉਹਨਾਂ ਨੇ ਕੀਤੀ ਆ, ਕਿਉਂਕਿ ਗੱਲ ਬਣਦੀ ਨਹੀਂ ਗੀ ਇਹ। ਉਹਨਾਂ ਨੂੰ ਕਹਤੇ ਗੱਲ ਨਹੀਂ ਬਣਦੀ ਇੱਥੇ।
ਐਸਡੀਐਮ ਸਾਹਿਬ ਸਿਰ ਫੇਰ ਕੇ ਨਹੀਂ,
ਉਹ ਕਹਿੰਦੇ ਨਹੀਂ ਬਣਦੀ ਗੱਲ, ਗੱਲ ਬਣਦੀ ਨਹੀਂ ਗੀ ਇੱਥੇ। ਸਾਡਾ
ਹੁਣ ਤੇ
ਉਹਨਾਂ ਦੇ ਨਾਂ ਤੇ ਕੋਈ
ਸਾਡਾ ਕਿ ਨਹੀਂ, ਸਾਡਾ ਕੋਈ ਪਰਸਨਲ ਕੋਈ ਝਗੜਾ ਹੈ ਹੀ ਨਹੀਂ ਉਹਨਾਂ ਨਾਲ ਕੋਈ, ਠੀਕ ਹੈ ਜੀ। ਇਸ
ਤੇ ਨਹੀਂ, ਜਦੋਂ ਚਰਚ ਨੇ ਦਿੱਤੀ ਸੀਗੀ ਉਦੋਂ ਕਿਉਂ ਨਹੀਂ ਸੀ ਬੋਲੇ?
ਸਾਨੂੰ ਕਿਹੜਾ ਪਤਾ, ਅਸੀਂ ਕਿਹੜਾ ਪਤਾ ਜੀ।
ਸਾਨੂੰ ਕਿਹੜੇ ਪੱਚਾ ਇੱਕ ਸਾਨੂੰ ਕਿਹੜੇ ਚਰਚ ਪੁੱਛ ਕੇ ਦਿੱਤੀ ਆ? ਸਾਨੂੰ ਪਤਾ ਨਹੀਂ ਚਰਚ ਨੇ ਦਿੱਤੀ ਨੀ ਤੈਨੂੰ, ਸਾਨੂੰ ਇਹ ਨਹੀਂ ਪਤਾ ਚਰਚ ਨੇ ਲਈ ਕਿ ਲੈ ਜਗ੍ਹਾ ਕਣਕ ਬੀਜੀ ਹੋਈ ਮੌਕੇ ਦੀ।
ਉਹ ਤਾਂ ਕਣਕ ਬੀਜੀ ਹੋਈ ਆ ਜੀ, ਦੇਖੋ ਵਿੱਚ ਆਹ ਬੰਦੇ ਦੀ ਕਣਕ ਵਾ।
ਆਹ ਆਹ ਦੇਖੋ, ਆਹ ਬੰਦੇ ਕੋ ਠੇਕਾ ਚੱਲਦਾ।
ਬੀਜਣੇ ਆ।
ਆਹ ਸੁਣੋ
ਹਾਂ, ਇਹ ਬੰਦੇ ਜਗ੍ਹਾ ਤੇ, ਠੀਕ ਹੈ।
ਜੇ ਕਬਰਿਸਤਾਨ ਦੀ ਜਗ੍ਹਾ ਹੋਰ ਕੁਝ ਬਣਾਉਣਾ ਚਾਹੁੰਦੇ ਹੋ
ਕੀ
ਕਿੱਦਾਂ ਉਹ ਤਾਂ ਅਗਲਾ ਮੈਟਰ ਹੈ ਜੀ, ਉਹ ਤਾਂ ਗਾਂਹ ਦੀ ਗੱਲ
ਤੁਸੀਂ, ਕੀ ਸਹਿਮਤ ਹੋ ਈਸਾਈ ਭਾਈਚਾਰਾ?
ਉਹ ਤਾਂ ਬਾਅਦ ਦਾ ਮੈਟਰ ਆ ਜੀ।
ਦੇਖ ਲਓ। ਪਹਿਲੀ ਗੱਲ ਤਾਂ ਕੋਈ ਖਰੀਦ ਨਹੀਂ, ਪਹਿਲੀ ਗੱਲ ਉਹ ਕਹਿ ਕੇ ਖਰੀਦ ਨਹੀਂ ਸਕਦਾ ਕੋਈ ਇਹਨੂੰ।
ਪਹਿਲੀ ਤੇ ਗੱਲ ਹੈਗੀ ਵੀ ਇਹ ਪੈਲੀ ਹੈਗੀ ਉਹਨਾਂ ਦੀ ਮਾਤਾ ਦੇ ਨਾਂ ਤੇ।
ਹਾਂ,
ਪਹਿਲਾਂ ਉਹਨਾਂ ਦੀ ਮਾਤਾ ਦੇ ਨਾਂ ਤੇ ਅਮਰ ਕੌਰ ਵਾਈਫ ਆਫ ਹੰਸਾ ਸਿੰਘ ਦੇ ਨਾਮ ਤੇ ਪੈਲੀ ਆ। ਉਹ ਤੋਂ ਬਾਅਦ ਇਹ ਨਿਊਜ਼ੀਲੈਂਡ ਹੋਣ ਕਰਕੇ ਕਿਸੇ ਵੀ ਕਾਨੂੰਨ ਮੁਤਾਬਕ ਉਹ ਖਾਨਾ ਤਬਦੀਲ ਜਾਂ ਮਾਲਕੀ ਵਿੱਚ ਨਹੀਂ ਆ ਸਕਦੀ।
ਜੀ ਜੀ ਜੀ
ਇਹ ਗੱਲ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਨੇ ਕਹੀ ਆ।
ਐਸਐਮ ਸਾਹਿਬ ਨੇ
ਜੀ। ਹੁਣ ਇਹ ਮਸਲਾ ਕਿੱਦਾਂ ਹੱਲ ਹੋਏਗਾ?
ਇਹ ਤਾਂ ਪ੍ਰਸ਼ਾਸਨ ਕਰੇਗਾ, ਠੀਕ ਹੈ ਨਾ?
ਮਸਲਾ ਪ੍ਰਸ਼ਾਸਨ ਦੇ ਹੱਥ 'ਚ ਆ, ਅਸੀਂ ਕੌਣ ਹੁੰਦੇ ਆ?
ਪ੍ਰਸ਼ਾਸਨ ਨੇ ਤੁਹਾਡੇ ਉੱਪਰ ਸੁੱਟਿਆ ਗੱਲ ਸਾਰੀ, ਫਿਰ ਦੋਵੇਂ ਨੇ ਧਿਰ ਆਪਸ ਵਿੱਚ
ਇਹ ਇਹ ਕਿੱਦਾਂ ਹੋ ਸਕਦਾ ਜੀ?
ਸਾਡੇ ਉੱਪਰ
ਸਮਝੌਤਾ ਕਰੋਗੇ
ਤੁਸੀਂ ਤੁਸੀਂ ਸਾਰੇ ਸਵਾਲ ਦੇ ਜਵਾਬ ਥੋੜ੍ਹਾ ਦਾ ਕਰ ਸਕਦੇ, ਬਣਦੀ ਥੋੜ੍ਹਾ ਗੱਲ ਹੈਗੀ।
ਕਿਸ ਤਰ੍ਹਾਂ ਸਿੱਟ ਸਕਦੀ ਆ ਜੀ? ਸਾਡੇ ਕੋਲ ਹੁਣ
ਜੀ
ਸਾਡੇ ਤੇ ਕਿਵੇਂ ਸੁੱਟ ਦੇਂਗੇ? ਮੇਰੇ ਮੇਰੀ ਕੋਈ ਪਰਸਨਲ ਪ੍ਰਾਪਰਟੀ ਥੋੜ੍ਹਾ ਹੈਗੀ ਵੀ
ਜੀ।
ਸਾਡਾ ਕੋਈ
ਜਾਂ ਮੇਰੀ ਇੱਥੇ, ਇਹ ਤਾਂ ਲੋਕਾਂ ਦੇ ਨਾਲ ਆ, ਮੈਂ ਤਾਂ ਲੋਕਾਂ ਨਾਲ ਖੜਾ ਨਾ, ਪਬਲਿਕ ਖੜਾ ਮੈਂ, ਠੀਕ ਹੈ ਨਾ?
ਪਬਲਿਕ ਦੇ ਨਾਲ ਆ, ਆਮ ਪਬਲਿਕ ਵਾ। ਇਹ ਰਸਤਾ ਜਿਹੜਾ ਹੈਗਾ ਵਾ ਇਹ ਦੂਜੇ ਦੇ ਆ ਐਕਚੁਅਲੀ।
ਹਾਂ ਬਸ, Thank.